ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚ ਉਹ ਡਾਕੂਮੈਂਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋੜੇ ਮੁੱਖ ਮੰਤਰੀ ਨੂੰ ਲੈ ਕੇ ਭੇਜਾਂ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨ ਵਾਲਾ ਹੀ ਇਹ ਕਲੀਨ ਕਰ ਲਿਖਿਆ ਹੈ ਇਹ ਕੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਉਹ ਡੱਕੇ ਨਿਕਲ ਜਾਣ ਦੇ ਉਹ ਦੇਖੋ ਡੱਕੇ ਇਹ ਤੋਂ ਨਿਕਲੇ ਸਾਰਾ ਬਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇੰਨਾ ਦੱਕਾ ਅੱਧਾ ਕਈ ਕਢਾ ਦਿਓ ਮਸ਼ੀਨ ਨਾਲ ਯਸ ਸਰ ਮਸ਼ੀਨ ਮਸ਼ੀਨ ਪਿੱਛੇ ਉਹ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜੇ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਦੋ ਹੁਣੇ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋ ਸਾਝ ਯਸ ਸਰ ਠੀਕ ਹੈ ਤਿੰਨ ਮਸ਼ੀਨ ਲੈਣੇ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਲਾਓ ਜਲਦੀ ਜਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਜਾਂ ਦੋ 2.5 ਚੰਗੇ ਬੰਦੇ ਆ ਤੁਸੀਂ ਜਾਨਵਰ ਹਾਂ ਰੋਜ ਜੇ ਅੱਜ ਤੋਂ ਬਾਅਦ ਰੂ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਿਆ ਦੀ ਗੱਲ ਇਹ ਮੈਨੂੰ ਨੋਟ ਕਰ ਲਓ ਕਰ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਂ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਡਾਕੂਮੈਂਟਸ ਆਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸੱਚੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕੰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਫੋੜੇ ਮੁੱਖ ਮੰਤਰੀ ਨੂੰ ਲੈ ਕੇ ਭੇਜਿਆ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਆ ਸਕੀ ਨਾਲਾ ਹੀ ਇਹ ਕਲੀਨ ਕਰ ਲਿਖਿਆ ਹੀ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਉਹ ਡੱਕੇ ਨਿਕਲ ਜਾਣ ਆਓ ਆਓ ਵੇਖੋ ਡੱਕੇ ਇਹ ਤਾਂ ਨਿਕਲੇ ਸਾਰੇ ਬਾਣੀ ਨਿਕਲ ਜਾਣਾ ਇਹ ਸਾਰਾ ਨਿਕਲ ਜਾਣਾ ਇਹਨਾਂ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ ਇਹ ਸਰ ਮਸ਼ੀਨ ਮਸ਼ੀਨ ਪਿੱਛੇ ਲਾਓ ਉਹ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜੇ ਨਾਲ ਅਗਲੇ ਬੰਨੇ ਉਹਨੂੰ ਮਸ਼ੀਨ ਦਸਾ ਹੋਣੀ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੋਣੀ ਹਾਂ ਤੁਸੀਂ ਕਹਿੰਦੇ ਹੋਣੀ ਸਦੋ ਸਾਜੀ ਠੀਕ ਹੈ ਤਿੰਨ ਮਸ਼ੀਨ ਲੈਣੇ ਹਾਂਜੀ ਸਰ ਇੱਕ ਪਿੱਛੇ ਲੱਗੇ ਸਰ ਇੱਕ ਥੱਲੇ ਭੇਜ ਦਿਓ ਲਾਓ ਜਲਦੀ ਸਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਦੋ ਢਾਈ ਸਾਰੇ ਬੰਦੇ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਈ ਗੀ ਕਰ ਇਹ ਮੈਨੂੰ ਨੋਟ ਕਰ ਲੋ ਕਰ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਂ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚ ਹੋ ਗੌਰਮੈਂਟ ਸਾਡੀ ਲੱਗੀ ਆ ਆਪਾਂ ਕਿੱਥੇ ਲੰਨੀ ਆਪਾਂ denn ਕਿੱਥੇ ਦੱਸੋ ਸੱਚੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਜਾਂ ਹੁਣੇ ਮੁੱਖ ਮੰਤਰੀ ਨੂੰ ਲੈ ਕੇ ਭੇਜਾ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ ਆ ਕੱਲਾ ਤੁਹਾਨੂੰ ਆਇਆ ਜਰਦ ਸਕੀਨ ਆਦਾ ਹੀ ਇਹ ਕਲੀਨ ਕਰ ਲਿਖਿਆ ਹੈ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ हां सुबह 6:00 बजे तो लेके रात दे बादम तक साडे 9:00 ਲੈਣਾ हां और डक्के ਨਿਕਲ ਜਾਣ ਦੇ ਆ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇਹਨਾਂ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਪਿੱਛੇ ਲਾਓ ਉਹ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜ ਨੇ ਅਗਲੇ ਬੰਨੇ ਉਹਨੂੰ ਮਸ਼ੀਨ ਸੱਦੋ ਹੁਣੇ ਸੱਦੋ ਇੱਥੇ ਮਸ਼ੀਨ ਨੂੰ ਮੇਰੇ ਸਾਹਮਣੇ ਸੱਦੋ ਹੁਣੇ हां ਤੁਸੀਂ ਕਹਿੰਦੇ ਹੁਣੇ ਸੱਦੋ ਸਾਜੀ ਇਹਨੇ ਤਿੰਨ ਮਸ਼ੀਨਾਂ ਨੇ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਪਈ ਸਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਜਾਨ ਦੋ 2.5 ਚੰਗੇ ਬੰਦੇ ਹੋ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਿਆ ਕੀ ਕਰ ਇਹ ਮੇਰੇ ਨੋਟ ਕਾ ਲੋਕਾਂ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਨ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚ ਉਹ ਦੋਮੈਂਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸਾਡੀ ਤਾਂ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਜਾਂ ਹੁਣੇ ਮੁੱਖ ਮੰਤਰੀ ਨੂੰ ਲੈ ਕੇ ਪੇਜਾ ਤਾੜਾ ਦੋ ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨਾ ਦਾ ਇਹ ਕਲੀਨ ਕਰ ਲਿਖਿਆ ਹੈ ਇਹ ਕੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਆ ਉਹ ਡੱਕੇ ਨਿਕਲ ਜਾਣ ਆ ਆ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤਾਂ ਸਾਰਾ ਨਿਕਲ ਜਾਣਾ ਇੰਨਾ ਦੱਕਾ ਦੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਪਿੱਛੇ ਲਾਓ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਹੁਣੇ ਸਦੋ ਇੱਥੇ ਮਸ਼ੀਨ ਨੂੰ ਮੇਰੇ ਸਾਹਮਣੇ ਸਦੋ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋ ਸਾਜੀ ਯਸ ਸਰ ਤਿੰਨ ਮਸ਼ੀਨ ਲੈਣੇ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਪਈ ਸੀ ਸਰ ਬੁਲਾਓ ਜਲਦੀ ਜਲਦੀ ਬੁਲਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ ਦੋ 25 ਜੰਗੇ ਬੰਦੇ ਆ ਤੁਸੀਂ ਹਾਂ ਰੋਜ ਅੱਜ ਤੋਂ ਬਾਅਦ ਡੂਟੀ ਤੋਂ ਕਤਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਿਆ ਕੀ ਗੱਲ ਇਹ ਮੇਰੇ ਨੋਟ ਕਰ ਲੋ ਕਰਨ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਜਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਿਆ